ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਹਨ, ਮੌਲੇਧਾਰ ਮੀਂਹ ਪੈਣ ਲੱਗਾ। ਜਿਨ੍ਹਾਂ ਕੋਲ ਸਿੱਕੇ ਸਨ, ਉਹ ਮੀਂਹ ਵੇਖ ਕੇ ਨੱਚਣ ਲੱਗੇ ਤੇ ਜਿਨ੍ਹਾਂ ਕੋਲ ਨੋਟ ਸਨ, ਉਹ ਡਰ ਕੇ ਦੌੜੇ ਤੇ ਲੁਕਣ ਦਾ ਟਿਕਾਣਾ ਲੱਭਣ ਲੱਗੇ। ਚਿੱਟੇ ਬੱਦਲਾਂ ਨੇ ਸੂਰਜ ਦੀ ਤਪਸ਼ ਨੂੰ ਥੋੜ੍ਹਾ ਮੱਧਮ ਕੀਤਾ। ਮਿੱਟੀ ਦੇ ਘਰਾਂ ਵਾਲੇ ਛੋਟੇ ਜਿਹੇ ਪਿੰਡ ਵਿੱਚ ਇੱਟਾਂ ਦੀ ਦੋ ਮੰਜ਼ਿਲਾ ਕੋਠੀ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਸੀ। ਹਵੇਲੀ ਦੇ ਵੱਡੇ-ਵੱਡੇ ਦਰਵਾਜ਼ਿਆਂ ਦੋਨਾਂ ਕੌਲਿਆਂ 'ਤੇ ਬਣੇ ਸ਼ੇਰ ਵੱਲ ਵੇਖ ਕੇ ਫ਼ਕੀਰ ਨੇ ਕਿਹਾ, "ਜਾਇਦਾਦਾਂ ਤੇ ਸੰਪਤੀਆਂ ਜੇ ਲੋੜ ਤੋਂ ਜ਼ਿਆਦਾ ਜਾਂ ਹੰਕਾਰ ਦੀ ਪੂਰਤੀ ਦਾ ਸਾਧਨ ਹੋਣ, ਤਾਂ ਇਹ ਪੈਰਾਂ ਦੀਆਂ ਬੇੜੀਆਂ ਬਣ ਜਾਂਦੀਆਂ ਹਨ। ਇਹਨਾਂ ਦਾ ਮੋਹ ਇੱਕ ਜੰਜਾਲ ਵਾਂਗ ਹੈ, ਜਿਸ ਵਿੱਚ ਫਸ ਕੇ ਆਪਸੀ ਦਮ ਤੋੜ ਦਿੰਦਾ ਹੈ।" "ਸਾਈਂ ਜੀ, ਮੋਹ ਤੇ ਪਿਆਰ ਵਿੱਚ ਕੀ ਫ਼ਰਕ ਹੈ?" ਕੇਸਰ ਨੇ ਫ਼ਕੀਰ ਨੂੰ ਪੁੱਛਿਆ। "ਮੋਹ ਬੰਦਿਸ਼ ਹੈ, ਪਿਆਰ ਆਜ਼ਾਦੀ ਹੈ। ਮੋਹ ਪੱਥਰ ਹੈ, ਪਿਆਰ ਪਾਣੀ ਹੈ। ਮੋਹ ਕਬਜ਼ਾ ਹੈ, ਪਿਆਰ ਪਹਿਚਾਣ ਹੈ।" ਫ਼ਕੀਰ ਦੀ ਆਵਾਜ਼ ਵਿੱਚ ਰਵਾਨੀ ਸੀ। ਫ਼ਕੀਰ ਨੇ ਗੱਲ ਜਾਰੀ ਰੱਖਦਿਆਂ ਕਹਾਣੀ ਸ਼ੁਰੂ ਕੀਤੀ, "ਇੱਕ ਵਾਰ ਇੱਕ ਸਾਧੂ ਗ਼ਰੀਬ ਦੇ ਘਰ ਰਾਤ ਰੁਕਣ ਲਈ ਰੁਕਿਆ। ਗ਼ਰੀਬ ਦੇ ਕੋਲ ਗਾਂ ਸੀ। ਉਹ ਗਾਂ ਦਾ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ। ਉਸ ਗ਼ਰੀਬ ਨੇ ਆਪਣੇ ਵਿੱਤ ਮੁਤਾਬਿਕ ਸਾਧੂ ਦੀ ਬਹੁਤ ਸੇਵਾ ਕੀਤੀ ਤੇ ਕਿਹਾ, 'ਮੈਨੂੰ ਇਸ ਗੁਰਬਤ ਵਿੱਚੋਂ ਬਾਹਰ ਕੱਢੋ।' ਸਾਧੂ ਨੇ ਗ਼ਰੀਬ ਨੂੰ ਪੁੱਛਿਆ, 'ਤੂੰ ਇਸ ਨੂੰ ਵੇਚ ਕੇ ਕੋਈ ਹੋਰ ਕੰਮ ਕਿਉਂ ਨਹੀਂ ਕਰ ਲੈਂਦਾ?' "ਮਹਾਰਾਜ, ਮੇਰਾ ਇਸ ਗਾਂ ਨਾਲ ਬਹੁਤ ਪਿਆਰ ਹੈ। ਇਸ ਦੀ ਮਾਂ ਵੀ ਸਾਡੇ ਕੋਲ ਹੀ ਸੀ। ਇਸ ਤੋਂ ਸੋਹਣੀ ਗਾਂ ਸਾਡੇ ਇਲਾਕੇ ਵਿੱਚ ਹੋਰ ਕੋਈ ਨਹੀਂ ਹੈ। ਲੋਕ ਦੂਰੋਂ-ਦੂਰੋਂ ਇਸ ਗਾਂ ਨੂੰ ਵੇਖਣ ਆਉਂਦੇ। ਮੇਰੀ ਇੱਜ਼ਤ ਇਸ ਗਾਂ ਕਰਕੇ ਹੀ ਵਧੀ ਹੋਈ ਹੈ। ਹੁਣ ਤਾਂ ਮੈਂ ਘਰੋਂ ਬਾਹਰ ਵੀ ਨਹੀਂ ਜਾ ਸਕਦਾ, ਕਿਉਂਕਿ ਚੋਰਾਂ ਦੀ ਅੱਖ ਮੇਰੀ ਗਾਂ ਉੱਤੇ ਬਹੁਤ ਦੇਰ ਤੋਂ ਹੈ।" ਕਾਰਨ ਦੱਸਦਿਆਂ ਗ਼ਰੀਬ ਨੇ ਕਿਹਾ। ਸਵੇਰੇ ਸਾਧੂ ਉਸ ਗ਼ਰੀਬ ਤੋਂ ਪਹਿਲਾਂ ਉੱਠਿਆ, ਗਾਂ ਖੋਲ੍ਹ ਕੇ ਬਾਹਰ ਛੱਡ ਦਿੱਤੀ ਅਤੇ ਆਪਣੇ ਸਫ਼ਰ ਵੱਲ ਚਲਾ ਗਿਆ। ਕਈ ਸਾਲਾਂ ਬਾਅਦ ਸਾਧੂ ਉਸ ਗ਼ਰੀਬ ਨੂੰ ਦੁਬਾਰਾ ਮਿਲਣ ਆਇਆ। ਹੁਣ ਇੱਕ ਝੌਂਪੜੀ ਦੀ ਥਾਂ ਇੱਕ ਵਧੀਆ ਮਕਾਨ ਬਣਿਆ ਹੋਇਆ ਸੀ। ਸਾਧੂ ਅੰਦਰ ਗਿਆ। ਉਸ ਗ਼ਰੀਬ ਆਦਮੀ ਨੇ ਸਾਧੂ ਨੂੰ ਪਛਾਣ ਲਿਆ ਤੇ ਬੜੀ ਸੇਵਾ ਕੀਤੀ ਤੇ ਕਿਹਾ, "ਮਹਾਰਾਜ, ਜਿਸ ਦਿਨ ਤੁਸੀਂ ਮੇਰੇ ਕੋਲ ਠਹਿਰੇ ਸੀ, ਉਸ ਰਾਤ ਮੇਰੀ ਗਾਂ ਚੋਰੀ ਹੋ ਗਈ ਸੀ। ਮੈਂ ਉਸ ਗਾਂ ਦੀ ਬਹੁਤ ਭਾਲ ਕੀਤੀ, ਕਈ ਦਿਨ ਉਦਾਸ ਰਿਹਾ। ਫਿਰ ਗੁਜ਼ਾਰਾ ਕਰਨ ਲਈ ਮੈਂ ਨੇੜੇ ਦੇ ਦਰਿਆ ਵਿੱਚ ਇੱਕ ਬੇੜੀ ਪਾ ਲਈ। ਮੁਸਾਫ਼ਰਾਂ ਨੂੰ ਦਰਿਆ ਪਾਰ ਕਰਾਉਣਾ ਤੇ ਮੱਛੀਆਂ ਫੜ ਕੇ ਸ਼ਾਮ ਨੂੰ ਬਾਜ਼ਾਰ ਵਿੱਚ ਵੇਚ ਦੇਣੀਆਂ। ਹੌਲੀ-ਹੌਲੀ ਮੇਰੀ ਆਮਦਨ ਹੋਰ ਵੀ ਵਧਣ ਲੱਗੀ। ਤੁਹਾਡੇ ਚਰਨ ਮੇਰੀ ਝੌਂਪੜੀ ਵਿੱਚ ਪੈਣ ਨਾਲ ਮੇਰੀ ਗਰੀਬੀ ਦੂਰ ਹੋ ਗਈ ਹੈ।" ਗ਼ਰੀਬ ਆਦਮੀ ਨੇ ਹੱਥ ਜੋੜ ਕੇ ਸਾਧੂ ਦਾ ਧੰਨਵਾਦ ਕੀਤਾ। "ਉਹ ਗਾਂ ਤੇਰਾ ਰਿਜ਼ਕ ਨਹੀਂ ਸੀ, ਬੱਸ ਉਹ ਇੱਕ ਮੋਹ ਦਾ ਜੰਜਾਲ ਸੀ।" ਸਾਧੂ ਨੇ ਇੰਨੀ ਗੱਲ ਗ਼ਰੀਬ ਨੂੰ ਕਹੀ ਤੇ ਆਪਣੇ ਰਸਤੇ ਵੱਲ ਚਲਾ ਗਿਆ। ਕੇਸਰ ਨੂੰ ਜ਼ਿੰਦਗੀ ਦੇ ਅਰਥ ਹੁਣ ਕੁਝ-ਕੁਝ ਸਮਝ ਲੱਗਣ ਲੱਗੇ ਸਨ। ਸੂਰਜ ਕਦੋਂ ਢਲ ਚੁੱਕਿਆ ਸੀ। ਰਾਤ ਰੁਕਣ ਦਾ ਟਿਕਾਣਾ ਅਜੇ ਕੋਈ ਮਿਲਿਆ ਨਹੀਂ ਸੀ। ਚੁੱਲ੍ਹਿਆਂ ਵਿੱਚ ਅੱਗ ਮਘਣ ਲੱਗੀ ਸੀ। ਹਨੇਰਾ ਪਲ-ਪਲ ਵਧ ਰਿਹਾ ਸੀ।
ਇੱਕ ਸ਼ਰਾਬੀ ਆਦਮੀ ਫ਼ਕੀਰ ਅਤੇ ਕੇਸਰ ਨੂੰ ਆ ਕੇ ਬੁਰਾ ਭਲਾ ਬੋਲਣ ਲੱਗਾ। ਫ਼ਕੀਰ ਨੇ ਮੁਸਕਰਾ ਕੇ ਕਿਹਾ, "ਜਾ, ਪਰਮਾਤਮਾ ਤੇਰਾ ਭਲਾ ਕਰੇ, ਤੈਨੂੰ ਸੁਮੱਤ ਬਖ਼ਸ਼ੇ।" ਸ਼ਰਾਬੀ ਲੜਖੜਾਉਂਦਾ ਅੱਗੇ ਲੰਘ ਗਿਆ। "ਇਸ ਸ਼ਰਾਬੀ ਦੇ ਬੋਲ ਸੁਣ ਕੇ ਤੁਹਾਨੂੰ ਗੁੱਸਾ ਨਹੀਂ ਆਇਆ?" ਕੇਸਰ ਨੇ ਫ਼ਕੀਰ ਜੀ ਨੂੰ ਪੁੱਛਿਆ। ਮਨੁੱਖਤਾ ਦਾ ਪਹਿਲਾ ਅਸੂਲ ਦਇਆ ਤੇ ਖਿਮਾ ਹੈ। ਫ਼ਕੀਰ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਇੱਕ ਵਾਰ ਇੱਕ ਬੋਧੀ ਮੱਠ ਵਿੱਚ ਇੱਕ ਭਿਕਸ਼ੂ ਚੋਰੀ ਕਰਦਾ ਫੜਿਆ ਗਿਆ। ਬਾਕੀ ਭਿਕਸ਼ੂ ਉਹਨੂੰ ਫੜ ਕੇ ਲਾਮਾ ਕੋਲ ਲੈ ਕੇ ਆਏ ਤੇ ਦੇਸ਼ ਨਿਕਾਲਾ ਦੇਣ ਦੀ ਮੰਗ ਕਰਨ ਲੱਗੇ। ਪਰ ਲਾਮਾ ਨੇ ਇਨਕਾਰ ਕਰ ਦਿੱਤਾ। ਲਾਮਾ ਦੇ ਇਸ ਫ਼ੈਸਲੇ ਤੋਂ ਭਿਕਸ਼ੂ ਬਹੁਤ ਨਾਰਾਜ਼ ਤੇ ਨਿਰਾਸ਼ ਹੋਏ। ਭਿਕਸ਼ੂਆਂ ਦੀ ਨਾਰਾਜ਼ਗੀ ਵੇਖ ਕੇ ਲਾਮਾ ਨੇ ਸਮਝਾਇਆ, "ਮੈਂ ਜਾਣਦਾ ਹਾਂ ਇਸ ਨੇ ਬਹੁਤ ਵੱਡਾ ਗੁਨਾਹ ਕੀਤਾ ਹੈ, ਪਰ ਮੈਂ ਇਸ ਨੂੰ ਆਪਣੇ ਕੋਲ ਰੱਖਣਾ ਚਾਹੁੰਦਾ ਹਾਂ ਤਾਂ ਕਿ ਇਹ ਇੱਥੇ ਰਹਿ ਕੇ ਆਪਣੇ ਪਾਪਾਂ ਦਾ ਪਸ਼ਚਾਤਾਪ ਕਰ ਸਕੇ ਅਤੇ ਆਪਣਾ ਸੁਧਾਰ ਕਰ ਸਕੇ।" ਇਹ ਸੁਣ ਕੇ ਉਸ ਚੋਰ ਭਿਕਸ਼ੂ ਦੀ ਅੱਖਾਂ ਵਿੱਚ ਅੱਥਰੂ ਆ ਗਏ। ਉਸ ਨੇ ਆਪਣਾ ਸਿਰ ਲਾਮਾ ਦੇ ਪੈਰਾਂ ਵਿੱਚ ਰੱਖ ਦਿੱਤਾ। ਕਹਿੰਦੇ ਹਨ, ਉਹ ਭਿਕਸ਼ੂ ਬਾਅਦ ਵਿੱਚ ਬੋਧੀਆਂ ਦਾ ਬਹੁਤ ਹੀ ਸਤਿਕਾਰਿਤ ਧਾਰਮਿਕ ਆਗੂ ਬਣਿਆ। ਜਿੱਥੇ ਖਿਮਾ ਹੈ, ਪਰਮਾਤਮਾ ਉੱਥੇ ਆਪ ਵਿਚਰਦਾ ਹੈ। ਫ਼ਕੀਰ ਨੇ ਕਿਹਾ, ਬਖ਼ਸ਼ਣਾ ਪਰਮਾਤਮਾ ਦੀ ਬਿਰਤੀ ਹੈ। ਅਸੀਂ ਵੀ ਪਾਕ ਪਰਮਾਤਮਾ ਦਾ ਹੀ ਅੰਸ਼ ਹਾਂ। ਜਦੋਂ ਅਸੀਂ ਕਿਸੇ ਨੂੰ ਮਾਫ਼ ਕਰਦੇ ਹਾਂ ਤਾਂ ਸਾਡਾ ਆਪਣਾ ਹਿਰਦਾ ਵੀ ਨਿਰਮਲ ਹੋ ਜਾਂਦਾ ਹੈ। ਕਹਿੰਦੇ ਹਨ, ਬਦਲਾ ਲੈਣ ਦੀ ਖੁਸ਼ੀ ਹੈ ਪਲ ਭਰ ਦੀ, ਮਾਫ਼ ਕਰਨ ਦਾ ਉਮਰਾਂ ਤੱਕ ਮਾਣ ਰਹਿੰਦਾ। ਧੰਨਵਾਦ।